ਇਹ ਖਾਟੂ ਸ਼ਾਮ ਦਾ ਫਾਗਣ ਉਤਸਵ, ਜਿਹੜਾ ਕਿ ਖਾਟੂ ਸ਼ਾਮ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉੱਥੇ ਲੱਖਾਂ ਦੀ ਤਾਦਾਦ 'ਚ ਇੱਕ ਦਿਨ 'ਚ ਸ਼ਰਧਾਲੂ ਉਹ ਨਿਸ਼ਾਨ ਨੂੰ ਚੜ੍ਹਾਉਂਦੇ ਆ। ਉਹ ਮਨੋਕਾਮਨਾ ਪੂਰਨ ਯਾਤਰਾ ਸ਼ਾਮ ਮਿੱਤਰ ਮੰਡਲ ਵੱਲੋਂ ਤਿੰਨ ਸਾਲ ਪਹਿਲੇ ਉਪਰਾਲਾ ਕੀਤਾ ਸੀ ਔਰ ਉਹਦੇ 'ਚ ਇੰਨਾ ਉਤਸ਼ਾਹ ਮਿਲਿਆ, ਅੱਜ ਇਹ ਚੌਥੇ ਸਾਲ 'ਚ ਪ੍ਰਵੇਸ਼ ਕਰ ਰਹੀ ਹੈ। ਤੁਸੀਂ ਆਪਣੀ ਕਵਰਿੰਗ ਨਾਲ ਦੇਖ ਸਕਦੇ ਹੋ ਕਿ ਭਗਤਾਂ ਦੇ ਵਿੱਚ ਅਥਾਹ ਜਿਹੜਾ ਕਿ ਉਹ ਹੈਗਾ ਜੋਸ਼। ਔਰ ਇਹ ਯਾਤਰਾ ਇੱਥੋਂ ਤੇਰਾਂ ਕਿਲੋਮੀਟਰ ਪੈਦਲ ਚੱਲ ਕੇ ਵਰਿੰਦਾਵਨ ਗਾਰਡਨ ਫਤਿਹਗੜ੍ਹ ਚੂੜੀਆਂ ਰੋਡ 'ਚ ਸ਼ਾਮ ਮੰਦਿਰ ਸਥਾਪਿਤ ਹੈ, ਉੱਥੇ ਜਾ ਕੇ ਇਹ ਸੰਪੂਰਨ ਹੋਏਗੀ। ਉੱਥੇ ਭਗਤਾਂ 'ਚ ਪ੍ਰਸ਼ਾਦ ਵੰਡਿਆ ਜਾਏਗਾ, ਲੰਗਰ ਵੀ ਆ। ਔਰ ਰਸਤੇ ਦੇ ਵਿੱਚ ਵੀ ਘੱਟ ਤੋਂ ਘੱਟ ਵੀ ਵੀਹ ਪੰਜੀ ਜਗ੍ਹਾ ਇਹੋ ਜਿਹੀ ਹੈ ਬਗੈਰ ਕਹੇ ਭਗਤਾਂ।
ਸਾਡਾ ਮੰਡਲ ਸ਼੍ਰੀ ਸ਼ਾਮ ਮਿੱਤਰ ਮੰਡਲ ਪਿਛਲੇ ਤੇਈ ਸਾਲ ਤੋਂ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਦੇ ਵਿੱਚ ਖਾਟੂ ਸ਼ਾਮ ਜੀ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ ਔਰ ਪਿਛਲੇ ਬਾਈ ਸਾਲਾਂ ਤੋਂ ਹਰ ਸਾਲ ਜਾਗਰਣ ਹੁੰਦਾ ਹੈ ਤੇ ਪਿਛਲੇ ਚਾਰ ਸਾਲਾਂ ਤੋਂ ਅਸੀਂ ਇਹ ਸ਼ੋਭਾ ਯਾਤਰਾ ਜਿਹੜੀ ਹੈ ਭਗਤਾਂ ਦੀ ਬਹੁਤ ਜ਼ਿਆਦਾ ਡਿਮਾਂਡ ਤੇ, ਕਿਉਂਕਿ ਫਾਗਣ ਦੇ ਮਹੀਨੇ ਵਿੱਚ ਖਾਟੂ ਦੇ ਵਿੱਚ ਉੱਥੇ ਪੰਜਾਹ ਲੱਖ ਬੰਦਾ ਜਿਹੜਾ ਨਾ ਆਪਣਾ ਯਾਤਰਾ ਸੰਪੂਰਨ ਕਰਦਾ ਹੈ, ਜਿਹਦੇ ਵਿੱਚ ਘੱਟੋ ਘੱਟ ਪੰਜ ਸੱਤ ਲੱਖ ਲੋਕ ਝੰਡਾ ਲੈ ਕੇ ਬਾਬਾ ਜੀ ਦਾ ਦਰਸ਼ਨ ਕਰਦੇ ਨੇ। ਉਸੇ ਨੂੰ ਵੇਖਦੇ ਹੋਇਆਂ ਸਾਡੇ ਤਰਫੋਂ ਇੱਕ ਕੋਸ਼ਿਸ਼ ਹੋਈ, ਜੋ ਕਿ ਪਿਛਲੇ ਚਾਰ ਸਾਲ ਤੋਂ ਜਿਹੜੀ ਇਹ ਕਰ ਰਹੇ ਆ ਔਰ ਇਸ ਦੇ ਵਿੱਚ ਚੌਥੀ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹਦੇ ਵਿੱਚ ਭਗਤਗਣ ਪੈਦਲ ਯਾਤਰਾ ਕਰਦੇ ਨੇ ਬਾਬਾ ਜੀ ਦਾ ਝੰਡਾ ਲੈ ਕੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਔਰ ਸਾਡੇ ਲੋਕਾਂ ਦੀ ਮਾਨਤਾ ਹੈ ਕਿ ਇਹਦੇ ਵਿੱਚ ਜਿਹੜੀ ਮਨੋਕਾਮਨਾ ਹੁੰਦੀ ਹੈ ਭਗਤਾਂ ਦੀ, ਉਹ ਪੂਰਨ ਹੁੰਦੀ ਹੈ ਔਰ ਸਾਡਾ ਪੂਰੇ ਸਮਾਜ ਦਾ ਬੜਾ ਸਹਿਯੋਗ ਮਿਲਦਾ ਹੈ। ਅੱਜ ਵੀ ਜਿਹੜਾ ਪੈਦਲ ਯਾਤਰਾ ਦੇ ਵਿੱਚ ਪੰਜ ਸੌ ਭਗਤ ਜਿਹੜਾ ਬਾਬਾ ਜੀ ਦਾ ਝੰਡਾ ਲੈ ਕੇ ਇਹ ਆਪਣਾ ਯਾਤਰਾ ਕਰਨ ਜਾ ਰਹੇ ਨੇ। ਅਸੀਂ ਆਪਣੇ ਪੂਰੇ ਸਮਾਜ ਦਾ, ਅੰਮ੍ਰਿਤਸਰ ਵਾਸੀਆਂ ਦਾ, ਪੂਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।